ਹਾਂ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਸ਼ਿਮਲਾ, ਹਿਮਾਚਲ ਪ੍ਰਦੇਸ਼ ਸ਼ਿਮਲਾ ਤੇ ਸਿਮਲੇ ਦਾ ਦਿਲ, ਉਹ ਹੈਗਾ ਮਾਲਰੋਡ। ਮਾਲਰੋਡ ਤੇ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਬਿਲਕੁਲ ਇੱਥੇ ਫੁੱਲ ਰੌਣਕ ਮੇਲਾ ਮਿਲੂਗਾ ਤੇ ਚਾਰੇ ਪਾਸੇ ਪੂਰੀ ਧੁੰਦ ਹੀ ਧੁੰਦ ਤੇ ਮੌਸਮ ਪੂਰਾ ਚਿਲਡ ਮਿਲੂਗਾ। ਤੇ ਇੱਥੇ ਆਪਣੇ ਦੋਸਤਾਂ ਨਾਲ ਤੇ ਆਪਣੇ ਪਰਿਵਾਰ ਬੱਚਿਆਂ ਨਾਲ ਘੁੰਮਣ ਆਉਣਾ ਹੋਵੇ ਤਾਂ ਬਹੁਤ ਵਧੀਆ ਹਿੱਲ ਸਟੇਸ਼ਨ ਹੈ ਇਹ। ਆਹ ਦੇਖੋ, ਟੈਂਪਰੇਚਰ ਬਿਲਕੁਲ ਠੰਡਾ ਤੇ ਸ਼ਨੀਵਾਰ ਤੇ ਐਤਵਾਰ ਨੂੰ ਤਾਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਬਹੁਤ ਜ਼ਿਆਦਾ ਇੱਥੇ ਮੰਨ ਲਓ ਰਸ਼ ਹੁੰਦਾ ਗਾ, ਕਿਉਂਕਿ ਨੇੜੇ ਤੇੜੇ ਚੰਡੀਗੜ੍ਹ ਜਾਂ ਕੋਈ ਆਸੇ ਪਾਸੇ ਹੋਰ ਸ਼ਹਿਰਾਂ ਪਿੰਡਾਂ ਦੇ ਲੋਕ ਇੱਥੇ ਘੁੰਮਣ ਆਉਂਦੇ ਆ। ਜੇ ਤੁਹਾਨੂੰ ਵੀ ਕਿਤੇ ਮੌਕਾ ਮਿਲੇ ਤਾਂ ਫਿਰ ਯਾਰਾਂ ਦੋਸਤਾਂ ਨਾਲ ਜਾਂ ਕੋਈ ਰਿਸ਼ਤੇਦਾਰ ਪਰਿਵਾਰਾਂ ਨਾਲ ਤਾਂ ਇੱਕ ਵਾਰੀ ਜ਼ਰੂਰ ਦੇਖ ਕੇ ਜਾਓ। ਮੌਸਮ ਬਹੁਤ ਵਧੀਆ, ਸ਼ਾਂਤ ਮਾਹੌਲ ਹੈ, ਬਾਕੀ ਰਸਤਾ ਸੇਫ ਹੈ, ਵੱਡਾ ਰੋਡ ਹੈ, ਵਨ ਵੇ ਰੋਡ ਚੱਲਦਾ, ਕੋਈ ਬੜਾ ਵੱਡਾ ਰਿਸਕ ਨਹੀਂ ਹੈਗਾ। ਬਾਕੀ ਪਰਮਾਤਮਾ ਕੰਨੀਓਂ ਕੋਈ ਆਫਤ ਨਾ ਆਵੇ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।